ਦੋ ਗੱਲਾਂ ਪਾਕਿਸਤਾਨ ਮਾ ਜਾਏ ਜਿਹੜੇ ਵਾਸਤੇ ਜਦ ਮੇਰੇ ਗੈਲ ਦੀਆਂ ਜੰਮਣੇ ਵਾਲੀਆਂ ਭੈਣਾਂ ਦੀਆਂ ਮੇਰੇ।
ਅੱਛਾ, ਤੁਹਾਡੀਆਂ ਭੈਣਾਂ ਪਾਕਿਸਤਾਨ ਹੈ?
ਹਾਂ।
ਕਿੱਥੇ ਰਹਿੰਦੇ ਹੋ ਪਾਕਿਸਤਾਨ?
ਉਹ ਜੜਾਂ ਵਾਲੇ।
ਜੜਾਂ ਵਾਲੇ।
ਜੜ੍ਹਾਂ ਵਾਲੇ।
ਜੜਾਂ ਵਾਲੇ ਲਾਇਲਪੁਰ ਸਮੁੰਦਰੀ।
ਦੂਆ ਸਮੁੰਦਰੀ ਰਹਿੰਦੇ।
ਅੱਛਾ, ਸਮੁੰਦਰੀ ਰਹਿੰਦੇ ਆ।
ਹਾਂ।
ਆ ਹੱਲਿਆਂ ਵੇਲੇ ਚਲੇ ਗਏ ਹੋਣੇ ਉੱਥੇ ਹੈਂ?
ਹਾਂ, ਹੱਲਿਆਂ ਵਿੱਚ।
ਹੱਲਿਆ।
ਭੈਣਾਂ ਬੇਬੇ ਦੋ?
ਅਸੀਂ ਵੀ ਛੇ ਭੈਣਾਂ ਤੀਆਂ, ਤਿੰਨ ਇੱਧਰ ਤੀਆਂ, ਤਿੰਨ ਉੱਧਰ ਤੀਆਂ।
ਅੱਛਾ, ਪਾਕਿਸਤਾਨ ਚਲ ਗਈਆਂ ਤੁਹਾਡੀਆਂ ਭੈਣਾਂ ਤਿੰਨ, ਉਹਨਾਂ ਦੇ ਨਾਂ ਦੱਸੋਗੇ ਤੁਸੀਂ?
ਨਾ ਇਹੀ ਹੈ, ਇੱਕ ਦੇ ਨਾਂ ਕੌੜੀ ਹੈ, ਇੱਕ ਦੇ ਨਾਂ ਦੌਲਤੀ ਹੈ, ਇੱਕ ਦੇ ਨਾਂ ਸ਼ਰੀਫਨ ਹੈ।
ਹੂੰ ਹੂੰ
ਐਂ ਤਾਂ ਸਾਡੇ ਤਾਏ ਦੇ ਮੁੰਡੇ ਚਲੇ ਗਏ ਉੱਧਰ ਪਾਕਿਸਤਾਨ, ਸਕੇ ਤਾਏ ਦੇ।
ਅੱਛਾ, ਸਕੇ ਤਾਏ ਦੇ ਮੁੰਡੇ ਉਧਰ ਪਾਕਿਸਤਾਨ ਚਲੇ ਗਏ।
ਹਾਂ, ਪਾਕਿਸਤਾਨ ਉਹਨਾਂ ਦਾ ਪਰਿਵਾਰ ਬੜਾ ਤਾ, ਅਸੀਂ ਛੋਟੇ ਤੇ, ਅਸੀਂ ਰਹਿ ਗਏ, ਉਹ ਚਲੇ ਗਏ।
ਅੱਛਾ,
ਸੰਨ 47 ਵਿੱਚ।
ਸੰਨ 47 ਚ।
ਹਾਂ, ਬਿੱਲੂ ਖਾਨ ਤਾ, ਦੂਆ ਸਾਦੀ ਤਾ, ਇੱਕ ਮੁਨਸੀ ਤਾ।
ਅੱਛਾ ਅੱਛਾ ਅੱਛਾ, ਤਿੰਨੇ ਭਰਾ ਚਲੇ ਗਏ ਉਧਰ।
ਤੇ ਤਿੰਨੇ ਉੱਧਰ ਚਲੇ ਗਏ, ਇੱਕ ਇੱਧਰ ਮਾਰਤਾ ਤਾ ਕਰ ਬਾਗਾਂ ਵਾਲੇ ਆਹ ਕਰਾਲੀ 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 ਸੰਤ ਹੱਲਿਆਂ ਦੇ ਵਿਚਾਲੇ।
ਜਿਹੜਾ ਬਾਗਾਂ ਵਾਲੇ ਮਾਰਿਆ ਉਹ 47 ਚ ਮਾਰਿਆ? ਉਹਨਾਂ ਦਾ ਕੀ ਨਾਂ ਸੀ?
ਉਹਦਾ ਨਾਂ ਰੋਸ਼ਨ ਤਾ।
ਉਧਰ ਚਲੇ ਗਏ, ਇੱਕ ਇੱਥੇ ਮਾਰਤਾ।
ਹਾਂ।
47 ਵੇਲੇ ਬੜਾ ਲੋਹੜਾ ਹੋਇਆ ਹੈ।
ਹਾਂ,
ਤੁਹਾਨੂੰ ਨਹੀਂ ਉਹਨਾਂ ਨੇ ਕਿਹਾ ਵੀ ਤੁਸੀਂ ਵੀ ਚੱਲੋ?
ਕਿਹਾ ਤਾ,
ਅੱਛਾ,
ਪਿਤਾ ਨਹੀਂ ਮੰਨਿਆ,
ਬਾਬਾ ਜੀ ਭਾਵਕ ਹੋ ਗਏ ਤੁਸੀਂ,
ਪਿਤਾ ਨਹੀਂ ਮੰਨਿਆ।
ਯਾਦ ਆਉਂਦੀ ਸਾਰੀ। ਕਿੰਨਾ ਚੰਗਾ ਹੁੰਦਾ ਜੇ ਉਹ ਵੀ ਇੱਥੇ ਰਹਿੰਦੇ, ਤੁਸੀਂ ਵੀ ਰਹਿੰਦੇ, ਇਕੱਠੇ ਰਹਿੰਦੇ ਹੈ ਜੀ, ਸਾਰਾ ਪਰਿਵਾਰ। ਦੇਖੋ ਜੀ, ਇਹ ਬਾਬਾ ਜੀ ਭਾਵੁਕ ਹੋ ਗਏ। ਨੂਰ ਮੁਹੰਮਦ ਜੀ ਇਹਨਾਂ ਦੇ ਜਿਹੜੇ ਤਾਏ ਦੇ ਪੁੱਤਰ ਹੈ, ਜੜ੍ਹਾਂ ਵਾਲੇ 'ਚ ਬੈਠੇ ਹੈ ਔਰ ਉਹ ਚਲੇ ਗਏ 47 ਵੇਲੇ, ਹੱਲਿਆਂ ਵੇਲੇ, ਰੋਪੜ ਦੁਲਚੀ ਮਾਜਰੇ ਤੋਂ ਜੜ੍ਹਾਂ ਵਾਲੇ, ਤੇ ਇਹ ਪਰਿਵਾਰ ਜਿਹੜਾ ਹੈ ਨੂਰ ਮੁਹੰਮਦ ਜੀ ਦਾ ਇੱਥੇ ਰਹਿ ਗਿਆ। ਮੁਸ਼ਕਲ ਹੁੰਦਾ ਕਿ ਜਦੋਂ ਪਰਿਵਾਰ ਅੱਧਾ ਜਿਹੜਾ ਹੈ ਇੱਕ ਮੁਲਕ 'ਚ ਬੈਠਾ ਹੋਵੇ, ਅੱਧਾ ਪਰਿਵਾਰ ਦੂਜੇ ਮੁਲਕ 'ਚ ਬੈਠਾ ਹੋਵੇ ਤੇ ਵਿੱਚ ਜਿਹੜੀ ਕੰਡਿਆਲੀ ਤਾਰ ਹੋਵੇ। ਇੱਕ ਹੋਰ ਇਹਨਾਂ ਦਾ ਬੜਾ ਵਧੀਆ ਪੱਖ ਹੈ ਕਿ ਬਾਪੂ ਜੀ ਜਿਹੜੇ ਹੈ ਇਹ ਬਜ਼ੁਰਗ ਨੂਰ ਮੁਹੰਮਦ ਜੀ ਇੰਡੀਅਨ ਆਰਮੀ ਦੇ ਵਿੱਚ ਵੀ ਰਹੇ ਹੈ। ਤੇ 56 'ਚ ਤੁਸੀਂ ਮੈਟ੍ਰਿਕ ਕੀਤੀ ਤੇ ਆਰਮੀ 'ਚ ਕਦੋਂ ਭਰਤੀ ਹੋਏ?
ਆਰਮੀ ਵਿੱਚ ਮੈਂ ਸੰਨ 63 ਵਿੱਚ ਹੋਇਆ ਜੀ। ਉਹ 71 ਦੀ ਲੜਾਈ ਵਿੱਚ ਤਾਂ ਮੈਂ ਉਹ ਨਾਗਾਲੈਂਡ 'ਤੇ ਥੋੜ੍ਹਾ ਪਿੱਛੇ ਚੱਲਦਾ ਹੈ, ਵੱਜਦਾ ਹੈ ਆਹ ਆਪਣਾ ਦਾਰਜਲਿੰਗ ਸਾਈਡ, ਬਾਗਡੋਗਰਾ, ਬਾਗਡੋਗਰਾ।
ਰਿਟਾਇਰ ਕਿਹੜੇ ਸੰਨ 'ਚ ਹੋਏ ਆ?
ਸੰਨ 86 ਵਿੱਚ।
ਸੰਨ 86 'ਚ। ਕੀ ਰੈਂਕ ਤੋਂ ਰਿਟਾਇਰ ਹੋਏ ਤੁਸੀਂ?
ਮੈਂ ਟੈਂਪਰੇਰੀ ਨਾਇਬ ਸੂਬੇਦਾਰ, ਆਰਡਨਰੀ ਨਾਇਬ ਸੂਬੇਦਾਰ।
ਟੈਂਪਰੇਰੀ ਨਾਇਬ ਸੂਬੇਦਾਰ।
ਹਾਂ,
ਤਾਂ ਬੇਬੇ ਤਾਂ ਫਿਰ ਸੂਬੇਦਾਰ ਨਹੀਂ ਬਣ ਗਈ?
ਚਲੋ ਇਹ
ਹਾਂ, ਅਸੀਂ ਤਾਂ ਦੇਖੋ ਅੱਜ ਦੇਖੋ ਜੀ ਆਪਾਂ ਸੂਬੇਦਾਰਨੀ ਦੇ ਘਰ ਬੈਠੇ ਆ, ਅਸਲੀ ਗੱਲ ਹੈ।
ਉਹ
ਹੈ ਤੁਹਾਡੀ ਫੋਟੋ ਹੈ ਜੀ, ਕਮਾਲ ਹੈ, ਫੌਜ ਵਿੱਚ।
ਹਾਂ ਜੀ, ਫੋਟੋ ਫੌਜ ਵਿੱਚ ਰਹਿੰਦੇ ਹੋਏ। ਜਿੱਦਣ ਨੌਕਰ ਹੋਇਆ ਉੱਦਣ 58 ਕਿਲੋ ਵਜਨ ਤਾ। ਸਾਰੀ ਫੌਜ ਵਿੱਚ 58 ਕਿਲੋ ਰਿਹਾ, 1 ਕਿਲੋ ਵਧਿਆ ਵੀ ਨਹੀਂ, 1 ਕਿਲੋ ਕਮ ਵੀ ਨਹੀਂ।
ਮੈਡਲ ਮੂਡਲ
ਮੈਡਲ ਤਾਂ 8-9 ਬਹੁਤ ਹੈ।
ਕਾਹਦੇ ਕਾਹਦੇ ਮਿਲੇ ਤੁਹਾਨੂੰ?
ਪੂਰਬੀ ਸਟਾਰ ਹੈ, ਪੱਛਮੀ ਸਟਾਰ ਹੈ, ਫਿਰ ਸੰਨ 71 ਵਾਲਾ ਹੈ।
ਅੱਛਾ।
ਬਹੁਤ 8-9 ਹੈ ਜੀ। ਇੱਕ ਮੈਡਲ ਮਿਲਿਆ ਤਾ ਰਿਟਾਇਰਮੈਂਟ ਕੇ ਬਾਅਦ, ਗੁੱਡ ਸਰਵਿਸ ਪੇ ਦਾ 2 ਤੋਲੇ ਦਾ ਮੈਡਲ ਹੈ, 200 ਰੁਪਈਆ ਮਨੀ ਆਰਡਰ ਆਇਆ ਤਾ ਸਨ 26 ਜਨਵਰੀ ਸਨ 87 ਵਿੱਚ।
ਲਓ ਜੀ, ਬਹੁਤ ਵਧੀਆ ਇੰਟਰਸਟਿੰਗ ਸਟੋਰੀ ਹੈ। ਦੁਲਚੀ ਮਾਜਰੇ 'ਚ ਰੋਪੜ 'ਚ ਬੈਠੇ ਆ, ਸਾਹਮਣੇ ਬੈਠੇ ਆ ਨੂਰ ਮੁਹੰਮਦ ਜੀ ਤੇ ਬੇਬੇ ਰੇਸ਼ਮੀ। ਇਹ ਸਾਡੇ ਬਜ਼ੁਰਗ ਹੈ, ਅੱਜ ਦੇ ਇਸ ਵਲੌਗ ਦੇ ਦੋ ਪਾਤਰ ਹੈ ਜੀ, ਮੁੱਖ ਪਾਤਰ। ਤੇ ਨਾਲ ਸਾਰਾ ਪਰਿਵਾਰ ਇਹਨਾਂ ਦਾ ਬੈਠਾ ਹੈ, ਨੂੰਹਾਂ ਬੈਠੀਆਂ, ਪੋਤੇ, ਦੋਤੇ, ਪੜਪੋਤੇ ਸਾਰੇ ਬੈਠੇ ਆ ਇਸ ਦੇ ਵਿੱਚ। ਔਰ ਬੜਾ ਭਰਵਾਂ ਪਰਿਵਾਰ ਹੈ, ਜੁਆਇੰਟ ਫੈਮਿਲੀ ਹੈ ਜੀ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ। ਔਰ ਅਗਲੀ ਗੱਲ ਹੈ ਕਿ 1947 ਦੇ ਨਾਲ ਸੰਬੰਧਿਤ ਗੱਲਾਂ ਬਾਤਾਂ ਵੀ ਹੋਣਗੀਆਂ, ਪੁਰਾਣੇ ਵਸੇਬ ਨਾਲ ਸੰਬੰਧਿਤ ਗੱਲਾਂ ਬਾਤਾਂ ਵੀ ਹੋਣਗੀਆਂ। ਗੱਲਾਂ ਬਾਤਾਂ ਕਰਦੇ ਹਾਂ ਸ਼ੁਰੂ, ਬਣੇ ਰਹੋ ਅਖੀਰ ਤੱਕ। ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਦੇ ਮੈਂਬਰਾਂ ਤੱਕ ਇਹ ਵੀਡੀਓ ਨੂੰ ਸ਼ੇਅਰ ਕਰਿਓ। ਬੱਚਿਆਂ ਨੂੰ ਵਿਸ਼ੇਸ਼ ਤੌਰ ਤੇ ਮੈਂ ਕਹਿੰਦਾ ਹੁੰਦਾ ਤਾਂ ਜੋ ਪੁਰਾਣਾ ਵਸੇਬ ਜਿਹੜਾ ਹੈ ਉਹ ਪਤਾ ਲੱਗ ਸਕੇ ਕਿ ਸਾਡਾ ਪੰਜਾਬ ਜਿਹੜਾ ਸੀ ਕਿੱਥੇ ਸੀਗਾ ਤੇ ਅੱਜ ਅਸੀਂ ਕਿੱਥੇ ਪਹੁੰਚ ਚੁੱਕੇ ਹਾਂ। ਹਾਂਜੀ ਬਾਬਾ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਸਿਹਤਾਂ ਠੀਕ ਹੈ?
ਠੀਕ ਹੈ ਜੀ।
ਬੇਬੇ ਢਿੱਲੀ ਜੀ ਬੈਠੀ ਹੈ। ਬੇਬੇ ਠੀਕ ਹੈ?
ਠੀਕ ਹੈ।
ਹੈਂ?
ਠੀਕ ਹੈ।
ਕਾਇਮ ਹੈ ਨਾ?
ਕਾਇਮ ਆ।
ਹਾਂ, ਠੀਕ ਹੈ, ਕਾਇਮ ਹੀ ਹੈ। ਕੀ ਗੱਲ ਢਿੱਲੇ ਜੇ ਬੋਲ ਰਹੇ ਅੱਜ? ਉਦੋਂ ਤਾਂ ਗੜਕਾ ਪੂਰਾ ਸੀ ਤੁਹਾਡਾ। ਠੀਕ ਚੱਲ ਰਿਹਾ ਕੰਮ?
ਬਸ ਸਭ ਠੀਕ ਹੈ ਚੱਲਦਾ।
ਭੁੱਖ ਪੱਖ ਸਹੀ ਲੱਗ ਰਹੀ ਤੁਹਾਨੂੰ?
ਬਸ ਲੱਗੀ ਜਾਂਦੀ ਹੈ ਜੀ।
ਭੁੱਖ ਸਹੀ ਹੈ, ਰੋਟੀ ਪਾਣੀ ਸਹੀ ਚੱਲ ਰਿਹਾ, ਬਸ ਫਿਰ ਤਾਂ ਠੀਕ ਆ, ਹੋਰ ਕੀ ਚਾਹੀਦਾ ਫਿਰ।
ਸਭ।
ਹਾਂ, ਅਸੀਂ ਰੋਪੜ ਤੇ ਆਏ, ਤੁਹਾਨੂੰ ਖਾਸ ਤੌਰ ਤੇ ਮਿਲਣ ਆਏ ਹਾਂ। ਦੇਖੋ ਜੀ, ਆਹ ਹੈ ਜੀ ਸਾਡਾ ਪਰਿਵਾਰ। ਅੱਛਾ ਬਾਪੂ ਜੀ, ਪਹਿਲਾਂ ਨਾਂ ਦੱਸਿਆ ਜੀ ਤੁਸੀਂ ਕੀ? ਨੂਰ ਮੁਹੰਮਦ?
ਹਾਂਜੀ, ਨੂਰ ਮੁਹੰਮਦ।
ਹਾਂਜੀ, ਤੇ ਤੁਹਾਡੇ ਕਿੰਨੇ ਭੈਣ ਭਰਾ? ਸਾਰਿਆਂ ਦੀ ਗੱਲ ਕਰਨੀ ਆਪਾਂ ਨੇ। ਪਹਿਲਾਂ ਤਾਂ ਆਪਣੇ ਪਿਤਾ ਜੀ ਦਾ ਨਾਂ ਦੱਸੋ ਜੀ।
ਦਸੌਂਦੀ ਖਾਂ ਤਾ ਜੀ।
ਦਸੌਂਦੀ ਖਾਂ।
ਹਾਂ।
ਤੇ ਆਪਣੇ ਬਾਬਾ ਜੀ ਦਾ?
ਬਾਬਾ ਜੀ ਦਾ ਫੱਲਾ ਤਾ ਜੀ।
ਫੱਲਾ।
ਫੱਲਾ ਖਾਂ।
ਉਹ ਤੋਂ ਪਿੱਛੇ ਵੀ ਪਤਾ ਕਿਸੇ ਦਾ?
ਦਾਦੇ ਦਾ ਤਾਂ ਅੱਲਾ ਦਿੱਤਾ। ਬਾਪ ਦੇ, ਸਾਡੇ ਪਿਤਾ ਦੇ ਬਾਬੇ ਦਾ ਨਾਮ ਅੱਲਾ ਦਿੱਤਾ।
ਅੱਲਾ ਦਿੱਤਾ। ਅੱਲਾ ਦਿੱਤਾ ਸੀ ਉਹਨਾਂ ਦਾ ਨਾਂ।
ਹਾਂ।
ਠੀਕ ਹੈ। ਤੇ ਹੁਣ ਅੱਗੇ ਤੁਸੀਂ ਕਿੰਨੇ ਭਰਾ, ਕਿੰਨੇ ਭੈਣਾਂ ਜੀ?
ਕੌਣ, ਅਸੀਂ ਜੀ?
ਹਾਂਜੀ ਹਾਂਜੀ।
ਕਿਸੇ ਟਾਈਮ 6 ਬ੍ਰਦਰ ਤੇ 6 ਸਿਸਟਰਾਂ ਤੀਆਂ।
6 ਬ੍ਰਦਰ ਸੀ, 6 ਸਿਸਟਰ ਸੀਗੀਆਂ।
ਹਾਂ।
ਬੜਾ 12 ਜਣੇ ਦਾ ਪਰਿਵਾਰ ਸੀਗਾ ਤੁਹਾਡਾ।
ਹਾਂ ਜੀ।
ਅੱਛਾ, ਤੇ ਹੁਣ ਜਿਹੜੇ ਬਾਕੀ ਤੁਹਾਡੇ ਬਰਾਦਰੀ ਦੇ ਚਾਚੇ ਤਾਏ, ਉਹ ਵੀ ਦੁਲਚੀ ਮਾਜਰੇ 'ਚ ਹੀ ਰਹਿੰਦੇ ਸੀਗੇ?
ਬਸ ਸਿਰਫ ਇੱਕ ਸਾਡੇ ਬਾਬੇ ਦਾ ਫੱਲੇ ਦਾ ਪਰਿਵਾਰ ਤਾ, ਤਿੰਨ ਮੁੰਡੇ ਤੇ ਜੀ ਉਹਦੇ।
ਅੱਛਾ।
ਇੱਕ ਛੜਾ ਤਾਇਆ ਸਾਡਾ, ਇੱਕ ਬੜਾ ਤਾਇਆ ਤਾ ਜਿਹਦਾ ਪਰਿਵਾਰ ਪਾਕਿਸਤਾਨ ਚਲੇ ਗਿਆ।
ਜੀ।
ਉਹ ਵਿਆਹਿਆ ਵਾ ਤਾ। ਇੱਕ ਸਾਡਾ ਫਾਦਰ, ਉਹਦਾ ਪਰਿਵਾਰ ਤਾਏ ਦਾ ਪੂਰਾ ਹੀ ਉੱਧਰ ਚਲੇ ਗਿਆ, ਸਾਡੇ ਫਾਦਰ ਦਾ ਇੱਧਰ ਰਹਿ ਗਿਆ।
ਅੱਛਾ, ਤੁਹਾਡੇ ਤਾਏ ਦਾ ਸਾਰਾ ਪਰਿਵਾਰ ਪਾਕਿਸਤਾਨ ਚਲਾ ਗਿਆ?
ਹਾਂ, ਹਾਂ, ਸਾਡੇ ਪਿਤਾ ਦਾ ਪਰਿਵਾਰ, ਅਸੀਂ ਇੱਕੋ ਪਰਿਵਾਰ ਦੇ ਪਿਤਾ ਦੇ ਮੈਂਬਰ ਨੇ ਸਾਰੇ ਉਰੇ, ਹੋਰ ਕੋਈ ਆਂਢ ਗੁਆਂਢ ਨਹੀਂ ਹੈ ਤਾਇਆ
ਦੁਲਚੀ ਮਾਜਰੇ ਤੋਂ? ਠੀਕ ਹੈ। 47 ਫਿਰ ਸਾਰਾ ਦੇਖਿਆ ਤੁਸੀਂ?
ਹਾਂ, ਦੇਖਿਆ।
ਉਮਰ ਲਗਭਗ ਤੁਹਾਡੀ 90 ਸਾਲ ਦੀ ਹੈਗੀ ਹੈ?
90 ਦੀ ਹੈ ਜੀ।
90 ਸਾਲ ਦੀ ਹੈ।
ਹਾਂ।
ਤੇ ਬੇਬੇ ਵੀ ਤੁਹਾਡੇ ਹਾਣ ਦੇ ਨੇੜੇ ਤੇੜੇ 85 87 ਦੇ ਹੋਣਗੇ ਜੀ? ਹੈ ਜੀ?
ਹਾਂ, 83 82 ਦੇ ਹੈਗੇ।
ਤੁਹਾਡੇ ਵਿਆਹ ਦੀਆਂ ਗੱਲਾਂ ਵੀ ਕਰਨੀਆਂ ਅੱਜ ਅਸੀਂ।
ਚੱਲ ਕਰ ਲਿਓ।
ਹਾਂ, ਤਿਆਰ ਰਹੋ। ਆ ਬੱਚੇ ਖੁਸ਼ ਹੋ ਗਏ, ਨਿਆਣੇ ਸਾਰੇ ਖੁਸ਼ ਹੋ ਗਏ।
ਚੱਲ ਜ਼ਮਾਨਾ ਲਿਆ।
ਆ ਜ਼ਮਾਨਾ ਦੇਖੋ, ਪੁਰਾਣਾ ਜ਼ਮਾਨੇ ਦੀਆਂ ਗੱਲਾਂ ਹੋਣਗੀਆਂ। ਪੁਰਾਣੇ ਜ਼ਮਾਨੇ ਦੇ ਵਿਆਹ ਤੇ ਹੁਣ ਦੇ ਵਿਆਹਾਂ 'ਚ ਬਹੁਤ ਫਰਕ ਆ ਗਿਆ।
ਪੁਰਾਣੇ ਤਾਂ 100-100 ਰੁਪਏ ਮਾ ਵਿਆਹ ਹੋ ਜਾਂਦੇ ਤੇ ਹੁਣ ਤਾਂ ਲੱਖਾਂ ਮਾ ਨਹੀਂ ਹੁੰਦੇ।
ਹਾਂ, ਲੈ ਆਹ ਦੇਖੋ, ਪਹਿਲੀ ਗੱਲ ਤਾਂ ਨੋਟ ਕਰ ਲਿਓ ਜੀ, ਪੁਰਾਣੇ ਵਿਆਹ 100-100 ਰੁਪਏ 'ਚ ਹੋ ਜਾਂਦੇ ਸੀ, ਹੁਣ ਲੱਖਾਂ 'ਚ ਵੀ ਨਹੀਂ ਹੁੰਦੇ।
ਹਾਂ, ਲੱਖਾਂ ਵਿੱਚ ਨਹੀਂ ਹੁੰਦੇ।
ਬਹੁਤ ਵਧੀਆ ਗੱਲ ਕਹੀ, ਸਹੀ ਗੱਲ ਕਹੀ ਤੁਸੀਂ। ਇਹ ਕੰਮ ਠੀਕ ਹੋਇਆ ਕਿ ਖਰਾਬ ਹੋਇਆ ਵੀ ਇੰਨੇ ਮਹਿੰਗੇ ਹੋ ਗਏ ਵਿਆਹ?
ਕਿਆ? ਮਹਿੰਗੇ ਸਮੇਂ ਦੇ ਲਿਹਾਜ਼ ਗੱਲ ਚੱਲੀ ਜਾਂਦੇ ਆ।
ਹੂੰ।
ਕਿਸੇ ਟਾਈਮ 12 ਆਨੇ ਦਿਹਾੜੀ, 12 ਆਨੇ ਦਿਹਾੜੀ ਤੀ, 25 ਰੁਪਏ ਪਰ ਸਾਲ ਦਿਹਾੜੀ ਵਾਲਾ ਸਾਲ ਲਾਉਂਦਾ, 300 ਰੁਪਏ ਪਰ ਸਾਲ ਲਾਉਂਦਾ ਤਾਂ 25 ਰੁਪਏ ਮਹੀਨੇ ਪਰ।
ਹੂੰ। ਹੂੰ। ਹੂੰ।
ਕਿਸੇ 25 ਰੁਪਏ ਮਹੀਨੇ ਪਰ ਹੁਣ ਪੰਡ ਨਹੀਂ ਚੁਕਾਉਂਦਾ ਕੱਖਾਂ ਦੀ ਕੋਈ।
ਹਾਂ, ਠੀਕ ਹੈ, ਆ ਬਿਲਕੁਲ ਸਹੀ ਗੱਲ ਹੈ। ਆ ਜਿਹੜੀ ਦੇਸੀ ਦੀਆਂ ਗੱਲਾਂ ਹੋ ਰਹੀਆਂ ਨਾ, ਬਹੁਤ ਸੋਹਣੀਆਂ ਲੱਗ ਰਹੀਆਂ ਜੀ। ਪੰਡ ਵੀ 25 ਰੁਪਏ ਮਹੀਨਾ ਕੋਈ ਚੁਕਾਉਂਦਾ ਨਹੀਂ ਹੈ।
ਨਾ ਨਾ, ਖੜਦੇ ਹੀ ਨਹੀਂ, ਕਹਿ ਦਿੰਦਾ ਟਾਈਮ ਹੀ ਨਹੀਂ। ਅੱਗੇ ਕਹਿ ਦਿੰਦੇ ਤੇ ਲਿਆ ਮੈਂ ਛੱਡ ਆਉਣਾ।
ਹੂੰ।
ਅਸੀਂ ਕਹਿੰਦੇ ਰਹੇ ਲੋਕਾਂ ਨੂੰ, ਜੇ ਹਾਕ ਮਾਰ ਲੈਣੀ ਕਿਸੇ ਬਜ਼ੁਰਗ ਨੇ, ਆਹ ਪੰਡ ਚੁਕਾ ਦੇ ਸਾਨੂੰ ਚਰੀ ਦੀ ਯਾਰੂ, ਲਿਆ ਬਾਈ ਮੈਂ ਲੈ ਚੱਲਦਾ ਚਾਚੇ ਤਾਏ।
ਹੂੰ।
ਨਹੀਂ ਕਹਿ ਦਿੰਦਾ ਤਾਂ ਚੁਕਾ ਦੇ ਤੂੰ, ਹੁਣ ਚੁਕਾਉਂਦਾ ਵੀ ਨਹੀਂ ਕੋਈ।
ਹੁਣ ਨਹੀਂ ਕੋਈ ਚੁਕਾਉਂਦਾ, ਬਦਲ ਗਿਆ ਟਾਈਮ, ਬਦਲ ਗਿਆ ਸਾਰਾ ਕੁਝ।
ਹਾਂ।
ਠੀਕ ਹੈ, ਬਦਲਦੇ ਟਾਈਮ ਦੀ ਵੀ ਗੱਲਬਾਤ ਕਰਾਂਗੇ। ਅੱਛਾ, ਹੁਣ ਗੱਲ ਕਰਾਂਗੇ 47 ਵੇਲੇ ਦੀ। ਤੁਹਾਨੂੰ ਪੂਰੀ ਸੋਝੀ ਹੈ?
ਹਾਂ, ਸੋਝੀ ਆ ਪੂਰਾ।
ਕਿਆ ਕੁਝ ਹੋਇਆ ਆਪਣੇ ਇਲਾਕੇ 'ਚ?
ਜੋ ਪੁੱਛੋਗੇ ਤੁਸੀਂ ਦੱਸ ਦਿੰਦੇ ਹਾਂ।
ਹਾਂ, ਪੁੱਛਦੇ ਆ ਵੀ ਤੁਹਾਡਾ ਪਰਿਵਾਰ, ਅੱਧਾ ਪਰਿਵਾਰ ਤੁਹਾਡਾ, ਤੁਸੀਂ ਦੱਸਦੇ ਆ ਕਿ ਤਾਏ ਦਾ ਪਰਿਵਾਰ ਤੁਹਾਡਾ ਪਾਕਿਸਤਾਨ ਚਲਾ ਗਿਆ।
ਹਾਂ।
ਕਿੰਨੇ ਜਾਣੇ ਗਏ ਪਾਕਿਸਤਾਨ ਉਹ?
ਪਾਕਿਸਤਾਨ ਤਿੰਨ ਬਰਾਦਰ ਗਏ ਤੇ ਤਿੰਨਾਂ ਦੀਆਂ ਦੋ ਦੀਆਂ ਨੂੰਹਾਂ ਗਈਆਂ ਤੀਆਂ, ਬਾਕੀ ਉਹਨਾਂ ਦੇ ਬੱਚੇ ਤੇ।
ਹੂੰ। ਨਾਂ ਦੱਸੋ ਜਰਾ ਉਹਨਾਂ ਦੇ ਜਿਹੜੇ ਪਾਕਿਸਤਾਨ ਗਏ ਹੈ।
ਕਿਹਦੇ? ਇੱਕ ਦਾ ਨਾਂ ਤਾਂ ਤੇਲੂ ਖਾਂ, ਦੂਆ ਮੁਨਸੀ ਖਾਂ, ਤੀਆ ਸਾਦੀ ਖਾਂ।
ਹਾਂਜੀ। ਹਾਂਜੀ। ਅੱਛਾ, ਇਹ ਤਿੰਨੋਂ ਉੱਧਰ ਚਲੇ ਗਏ।
ਹਾਂ, ਤਿੰਨੋਂ ਆਪਣੇ ਬੱਚਿਆਂ ਨੂੰ ਲੈ ਕੇ।
ਹੂੰ। ਇਹ ਕਿੱਦਾਂ ਹੋਇਆ, ਤੁਸੀਂ ਇੱਧਰ ਰਹਿ ਗਏ, ਉਹ ਉੱਧਰ ਚਲੇ ਗਏ?
ਅਸੀਂ ਛੋਟਾ ਪਰਿਵਾਰ ਥਾ, ਬੱਚੇ ਛੋਟੇ ਤੇ ਸਾਡੇ ਪਿਤਾ ਦੇ।
ਅੱਛਾ।
ਉਹ ਬੜਾ ਪਰਿਵਾਰ ਥਾ, ਨੌਕਰ ਸ਼ੌਕਰ ਤੇ ਤਕੜੇ ਤੇ ਮੁੰਡੇ ਤਾਏ ਦੇ।
ਹੂੰ। ਅੱਛਾ।
ਪੁਲਿਸ ਵੀ ਤਾਂ ਇੱਕ ਦੋ ਫੌਜ ਤੇ ਰਿਟਾਇਰ ਸੀ।
ਅੱਛਾ।
ਰਿਟਾਇਰ ਨਹੀਂ ਥੇ, ਉਹ ਜਣੀ ਨੌ ਕਟਾ ਕੇ ਆ ਗਏ ਥੇ।
ਅੱਛਾ।
ਗੁੰਜਾਇਸ਼ ਵੀ ਤੇ ਉਹ ਬਾਅਦ ਮੈਂ ਟਰੱਕ ਕਰਕੇ ਆਪਣਾ ਚਲੇ।
ਉਹ 47 ਚ ਹੀ ਗਏ ਕਿ?
47 ਵਿੱਚ ਉਸੇ ਟਾਈਮ, ਜਣੀ ਨਵੰਬਰ ਦਸੰਬਰ ਵਿੱਚ, ਅਗਸਤ ਵਿੱਚ ਗਦਰ ਦਾ ਹੀ, ਅਗਸਤ ਸਤੰਬਰ ਵਿੱਚ, ਉਹ ਸਤੰਬਰ ਅਕਤੂਬਰ ਵਿੱਚ ਚਲੇ ਗਏ।
ਅੱਛਾ, ਉਸੇ ਟਾਈਮ ਚਲੇ ਗਏ। ਹੂੰ।
ਕਿੱਥੇ ਬੈਠੇ ਪਾਕਿਸਤਾਨ ਚ ਉਹ?
ਜੜ੍ਹਾਂਵਾਲੇ।
ਜੜ੍ਹਾਂਵਾਲੇ ਬੈਠੇ ਆ ਉਹ ਸਾਰੇ?
ਤੇ ਲਾਗ 23 ਵੀ।
ਲਾਗ 23 ਚੱਕ।
23 ਚੱਕ।
23 ਚੱਕ ਚ।
23 ਚੱਕ ਹੈ।
ਜੜ੍ਹਾਂਵਾਲੇ ਚ 23 ਚੱਕ।
ਹਾਂ।
ਠੀਕ ਹੋ ਗਿਆ। ਤੁਹਾਨੂੰ ਨਹੀਂ ਉਹਨਾਂ ਨੇ ਕਿਹਾ ਵੀ ਤੁਸੀਂ ਵੀ ਚੱਲੋ?
ਕਿਹਾ ਤਾ।
ਅੱਛਾ।
ਪਿਤਾ ਨਹੀਂ ਮੰਨਿਆ।
ਬਾਬਾ ਜੀ, ਭਾਵੁਕ ਹੋ ਗਏ ਤੁਸੀਂ।
ਪਿਤਾ ਨਹੀਂ ਮੰਨਿਆ।
ਕੀ ਕਹਿੰਦੇ ਪਿਤਾ ਜੀ?
ਅਸੀਂ ਛੋਟੇ ਤੇ। ਕਹਿੰਦਾ, ਛੋਟੇ ਬੱਚੇ ਆ, ਮੈਂ ਨਹੀਂ ਜਾਣਾ।
ਯਾਦ ਆਉਂਦੀ ਸਾਰੀ ਉਹ। ਕਿੰਨਾ ਚੰਗਾ ਹੁੰਦਾ ਜੇ ਉਹ ਵੀ ਇੱਥੇ ਰਹਿੰਦੇ, ਤੁਸੀਂ ਵੀ ਰਹਿੰਦੇ, ਇਕੱਠੇ ਰਹਿੰਦੇ, ਹੈ ਜੀ, ਸਾਰਾ ਪਰਿਵਾਰ।
ਉਹ
ਹੁਣ ਕੌਣ ਰਹਿੰਦਾ ਇਕੱਠੇ ਨਾਲੇ।
ਉਹ ਗੁੰਜਾਇਸ਼ ਵਿੱਚ ਤੇ ਜਣੀ ਚਲੇ ਗਏ।
ਦੇਖੋ ਜੀ, ਇਹ ਬਾਬਾ ਜੀ ਭਾਵੁਕ ਹੋ ਗਏ ਨੂਰ ਮੁਹੰਮਦ ਜੀ। ਇਹਨਾਂ ਦੇ ਜਿਹੜੇ ਤਾਏ ਦੇ ਪੁੱਤਰ ਹੈ, ਜੜ੍ਹਾਂਵਾਲੇ 'ਚ ਬੈਠੇ ਹੈ ਔਰ ਉਹ ਚਲੇ ਗਏ 47 ਵੇਲੇ, ਹੱਲਿਆਂ ਵੇਲੇ, ਰੋਪੜ ਦੁਲਚੀ ਮਾਜਰੇ ਤੋਂ ਜੜ੍ਹਾਂਵਾਲੇ, ਤੇ ਇਹ ਪਰਿਵਾਰ ਜਿਹੜਾ ਹੈ ਨੂਰ ਮੁਹੰਮਦ ਜੀ ਦਾ ਇੱਥੇ ਰਹਿ ਗਿਆ। ਤੇ ਬੜੀ ਇਮੋਸ਼ਨਲ ਜਿਹੀ ਸਟੋਰੀ ਹੈ। ਜਦੋਂ ਇਹ ਗੱਲਬਾਤ ਕਰ ਰਿਹਾ ਨਾ ਜੀ ਮੈਂ, ਮੇਰਾ ਦਿਲ ਪਸੀਜ ਉੱਠਿਆ ਕਿ ਦੇਖੋ, ਇਹ ਪਾਰਟੀਸ਼ਨ ਨੇ ਭਰਾਵਾਂ ਨੂੰ ਵੱਖ ਕਰ ਦਿੱਤਾ, ਭੈਣਾਂ ਨੂੰ ਵੀ ਵੱਖ ਕਰ ਦਿੱਤਾ। ਬੇਬੇ ਦੀਆਂ ਤਿੰਨ ਭੈਣਾਂ ਮੈਂ ਸੁਣਿਆ ਕਿ ਪਾਕਿਸਤਾਨ 'ਚ ਹੈ। ਕੀ ਨਾਮ ਬੇਬੇ ਉਹਨਾਂ ਦੇ?
ਇੱਕ ਦਾ ਨਾਂ ਕੌੜੀ ਤਾ।
ਹਾਂਜੀ।
ਇੱਕ ਦਾ ਨਾਂ ਦੌਲਤੀ ਤਾ। ਇੱਕ ਦਾ ਨਾਂ ਸਰੀਫਨ ਤਾ।
ਅੱਛਾ, ਤਿੰਨੋਂ ਉੱਧਰ ਰਹਿ ਗਈਆਂ। ਇਹ ਜਿਹੜੀਆਂ ਤਿੰਨੋਂ ਉੱਧਰ ਚਲੀ ਗਈਆਂ, ਇੱਧਰੋਂ ਗਈਆਂ ਉਹ?
ਇੱਧਰੋਂ ਗਈਆਂ।
ਇੱਧਰੋਂ ਗਈਆਂ। ਅੱਛਾ, ਤਿੰਨੋਂ ਇੱਧਰ ਚਲੀ ਗਈਆਂ, ਤੁਸੀਂ ਨਹੀਂ ਗਈਆਂ। ਤਿੰਨ, ਛੇ ਭੈਣਾਂ ਸੀ ਤੁਸੀਂ?
ਅਸੀਂ ਨਿਆਣੀਆਂ ਤੀਆਂ ਅਸੀਂ।
ਹਾਂਜੀ।
ਸਾਨੂੰ ਪਤਾ ਨਹੀਂ ਤਾਂ, ਬੇਸੋਝ ਤੀਆਂ।
ਅੱਛਾ।
ਹਾਂ, ਜਦ ਸਾਡੇ ਮਾਂ ਬਾਪ ਇੱਥੇ ਰਹਿ ਗਏ, ਇੱਕ ਭਾਈ ਰਹਿ ਗਿਆ ਤੇ ਇੱਕ ਮਾਂ ਰਹਿ ਗਈ ਤੀ। ਹੋਰ ਤਾਂ ਸਭ ਪਰਿਵਾਰ ਆਲੇ ਦੁਆਲੇ ਹੀ ਹੋ ਗਿਆ ਤਾ।
ਤੁਹਾਡੇ ਪਿਓਕੇ ਕਿੱਥੇ ਸੀਗੇ?
ਇੱਥੇ ਅਕਾਲਗੜ੍ਹ।
ਅਕਾਲਗੜ੍ਹ, ਕੁਰਾਲੀ ਕੋਲ?
ਹਾਂ।
ਹਾਂ, ਕੁਰਾਲੀ ਕੋਲ।
ਅੱਛਾ, ਇਹ ਤਿੰਨ ਭੈਣਾਂ ਜਦੋਂ ਗਈਆਂ, ਤੁਹਾਨੂੰ ਕੋਈ ਸੋਝੀ ਦੱਸਿਆ ਕਿਸੇ ਨੇ ਵੀ ਕਿਆ ਹੋਇਆ ਗਿਆ, ਕਿਸ ਤਰ੍ਹਾਂ ਹੋਇਆ? ਤੁਸੀਂ ਦੱਸੋ ਜੀ।
ਨਾ, ਨਾ, ਜਾਣੀ ਮੈਂ ਉਹਨਾਂ ਦਾ ਨਾ ਵਾਕਫ ਤਾ।
ਸਾਨੂੰ ਤਾਂ ਸੋਝੀ ਨਹੀਂ ਹੈ।
ਅੱਛਾ।
ਮੇਰਾ ਅੰਗੇਜਮੈਂਟ, ਮੰਗਣਾ ਬਾਅਦ ਵਿੱਚ ਹੋਇਆ।
ਕੋਈ ਗੱਲਬਾਤ ਤਾਂ ਬਜ਼ੁਰਗ ਦੱਸਦੇ ਹੋਣਗੇ।
ਨਾ, ਬਜ਼ੁਰਗ ਤਾਂ ਐਂ ਦੱਸਦੇ ਤੇ ਸਿੰਘ ਵਿਆਹੀਆਂ ਵੀ ਆਂਦੀਆਂ ਦੋ ਤਾਂ।
ਅੱਛਾ।
ਇੱਕ ਪਤਾ ਨਹੀਂ ਹੋਰ ਥਾਂ ਹੋਣੀ ਹੈ।
ਅੱਛਾ।
ਉੱਥੇ ਤੀ ਖੂਨੀ ਮਾਜਰੇ।
ਖੂਨੀ ਮਾਜਰੇ, ਉਹ ਖੈੜ ਸੇ ਪਰੇ।
ਹਾਂ।
ਇਹ ਚਲਿਆ ਗਿਆ ਪਰਿਵਾਰ ਉੱਧਰ। ਇਹ ਜਾਣੂ ਸਾਡੇ ਸਹੁਰੇ ਦੇ ਦੋ ਵਿਆਹ ਤੇ।
ਅੱਛਾ। ਅੱਛਾ।
ਪਹਿਲੇ ਵਿਆਹ ਦੀਆਂ ਉਹ ਤਿੰਨ ਤੀਆਂ।
ਅੱਛਾ।
ਨਾ, ਕੱਲੀ ਤੀ ਇੱਕ।
ਇੱਕ ਦੂਈਆਂ ਇਹਦੀਆਂ ਹੀ ਸੀਗੀਆਂ।
ਹਾਂ, ਉਹ
ਅੱਛਾ, ਦੋ, ਇੱਕ ਭੈਣ ਜਿਹੜੀ ਪਹਿਲੇ ਵਿਆਹ ਤੋਂ ਸੀਗੀ।
ਹਾਂ। ਇਹਦੀਆਂ ਫਿਰ ਦੋ ਸਾਲੇ ਤੇ ਮੇਰੇ।
ਅੱਛਾ।
ਤਿੰਨ ਹੀ ਸੀਆਂ ਜਿਹੜੀਆਂ ਸੰਨ 47 ਤੋਂ ਬਾਅਦ ਇੱਧਰ ਰਹੀਆਂ।
ਸਾਲੇ ਵੀ ਤੁਹਾਡੇ ਇੱਧਰ ਰਹੇ?
ਹਾਂ, ਸਾਲੇ ਵੀ ਇੱਧਰ ਆ, ਸ਼ਾਦੀ।
ਸਾਲੇ ਵੀ ਇੱਧਰ ਰਹੇ।
ਹਾਂ।
ਤਿੰਨ ਭੈਣਾਂ ਇੱਧਰ, ਦੋ ਭਰਾ ਇੱਧਰ।
ਹਾਂ, ਇੱਕ ਸਾਲਾ ਸੰਨ 47 ਦਾ ਜਨਮ ਹੈ, ਉਹਦੀ ਡੈਥ ਹੋ ਗਈ। ਇੱਕ ਦਾ ਮੇਰਾ ਖਿਆਲ ਹੈ 30 ਕੁ ਦਾ ਜਨਮ ਤਾਂ, ਉਹਦੀ ਵੀ ਡੈਥ ਹੋ ਗਈ, ਪਿਛਲੇ 2 ਸਾਲ ਹੋ ਗਏ।
ਅੱਛਾ ਅੱਛਾ।
ਉਸਨੇ ਪਰਿਵਾਰ ਬੱਚੇ ਪਾਲੇ।
ਬਾਬਾ ਜੀ, ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਸੀ ਆਪਾਂ, ਤੁਸੀਂ ਉਦੋਂ ਵੀ ਭਾਵੁਕ ਹੋ ਗਏ ਸੀ। ਤੁਹਾਨੂੰ ਕੀ, ਕਿਸ ਤਰ੍ਹਾਂ ਤੁਸੀਂ ਤੁਹਾਡੀ ਅੱਖਾਂ 'ਚ ਅੱਥਰੂ ਆ ਜਾਂਦੇ ਜਦੋਂ ਗੱਲ ਕਰਦੇ ਹੋ, ਕੀ ਮਹਿਸੂਸ ਕਰਦੇ ਤੁਸੀਂ, ਕੀ ਕਹਿਣਾ ਚਾਹੁੰਦੇ ਆ?
ਇਹਦਾ ਮਨ ਇਹੋ ਜਿਹਾ ਜਾਂ ਕੋਈ ਗੱਲ ਕਰਦਾ ਜੇ ਦਿਲ ਭਰ ਜਾਂਦਾ।
ਦਿਲ ਹੌਲਾ ਹੈ। ਤੇ ਕੀ ਗੱਲ ਯਾਦ ਆਉਂਦੀ ਤੁਹਾਨੂੰ, ਕਿਆ ਕਹਿੰਦੇ ਤੁਸੀਂ, ਤੁਹਾਡੇ ਦਿਲ 'ਚ ਕਿਆ ਆਉਂਦਾ?
ਕੁਝ ਨਹੀਂ ਹੁੰਦਾ।
ਦੇਖੋ 47।
ਤੁਸੀਂ ਪੁੱਛਦੇ ਰਹੋ, ਜੋ ਕੁਛ ਪੁੱਛਣਾ ਮੈਂ ਦੱਸੂੰਗਾ, ਜਾਣੀ ਇੰਨੀ ਗਹਿਰਾਈ ਵਿੱਚ ਨਾ ਜਾਓ।
ਜੀ। ਦੇਖੋ 47 ਦਾ ਜਿਹੜਾ ਇੱਕ ਇੱਕ ਪੰਨਾ, ਜੇ 47 ਦੀ ਕਿਤਾਬ ਖੋਲੀਏ ਨਾ ਜੀ, ਦੁੱਖਾਂ ਦੇ ਨਾਲ ਭਰਿਆ ਹੋਇਆ ਹੈ ਔਰ ਇੱਕ ਇੱਕ ਕਹਾਣੀ ਜਿਹੜੀ, ਇੱਕ ਇੱਕ ਦਾਸਤਾਨ ਜਿਹੜੀ ਹੈ, ਉਹ ਦਿਲ ਨੂੰ ਝੰਜੋੜਨ ਵਾਲੀ ਹੈ।
ਹਾਂਜੀ,
ਔਰ ਇਸ ਸਮੇਂ ਨੂਰ ਮੁਹੰਮਦ ਜੀ ਬਹੁਤ ਭਾਵੁਕ ਹੋਏ ਹੈ, ਵਾਕਈ ਭਾਵੁਕ ਹੋਣਾ ਬਣਦਾ ਵੀ ਹੈ। ਤੁਸੀਂ ਵੀ ਇਸ ਵੀਡੀਓ ਨੂੰ ਸੁਣ ਰਹੇ ਹੋ ਕਿ ਕਿੰਨਾ ਮੁਸ਼ਕਲ ਹੁੰਦਾ ਹੈ ਕਿ ਜਦੋਂ ਪਰਿਵਾਰ ਅੱਧਾ ਜਿਹੜਾ ਹੈ ਇੱਕ ਮੁਲਕ 'ਚ ਬੈਠਾ ਹੋਵੇ, ਅੱਧਾ ਪਰਿਵਾਰ ਦੂਜੇ ਮੁਲਕ 'ਚ ਬੈਠਾ ਹੋਵੇ ਤੇ ਵਿੱਚ ਜਿਹੜੀ ਕੰਡਿਆਲੀ ਤਾਰ ਹੋਵੇ। ਇਹ ਹੋਇਆ ਸਾਡੇ ਪੰਜਾਬੀਆਂ ਦੇ ਨਾਲ। ਮੈਂ ਅਕਸਰ ਕਹਿੰਦਾ ਕਿ ਕਹਿੰਦੇ ਨੇ ਪੰਜਾਬ ਵੰਡਿਆ ਗਿਆ ਜਾਂ ਵੰਡਿਆ ਗਿਆ, ਔਰ ਇਸ ਤਰ੍ਹਾਂ ਹੀ ਪਰਿਵਾਰ ਜਿਹੜੇ ਕਾਫੀ ਉੱਧਰ ਰਹਿ ਗਏ ਤੇ ਉੱਧਰੋਂ ਕੁਝ ਪਰਿਵਾਰ ਆ ਗਏ, ਕੁਝ ਇੱਧਰ ਰਹਿ ਗਏ। ਇਹ ਸਾਰਾ ਜਿਹੜਾ ਤਬਾਦਲਾ ਹੋਇਆ, ਦੁਨੀਆ ਦੀ ਸਭ ਤੋਂ ਵੱਡੀ ਹਿਜਰਤ ਤੇ ਸਭ ਤੋਂ ਵੱਡਾ ਜਿਹੜਾ ਤਬਾਦਲਾ ਜਿਹੜਾ ਹੈ ਜਨਸੰਖਿਆ ਦਾ, ਸ਼ਾਇਦ ਹੀ ਕਿਤੇ ਹੋਇਆ ਹੋਵੇ, ਜਿਹੜਾ ਕਿ ਸਾਡੇ ਪੰਜਾਬੀਆਂ ਨੇ ਭੋਗਿਆ।
ਹਾਂ, ਕਿਆ ਹੋ ਗਿਆ? ਛੇ ਛੇ ਨਾ।
ਅਕਸਰ ਜਦੋਂ 15 ਅਗਸਤ ਆਉਂਦੀ ਹੈ ਨਾ ਜੀ ਇੰਡੀਆ ਦੇ ਵਿੱਚ, ਅਸੀਂ, ਮੇਰਾ ਆਪਣਾ ਪਰਿਵਾਰ ਗੁਜਰਾਂਵਾਲੇ ਤੋਂ ਆਇਆ, ਪਾਕਿਸਤਾਨ ਤੋਂ ਆਏ ਅਸੀਂ ਪਿੱਛੋਂ, ਔਰ ਸਾਨੂੰ ਉਹ 15 ਅਗਸਤ ਦੀ ਆਜ਼ਾਦੀ ਨਹੀਂ ਦਿਖਦੀ, ਸਾਨੂੰ ਤਾਂ ਉਹ ਦਿਖਦਾ ਕਿ ਉਹ ਜਿਹੜਾ ਉਜਾੜਾ ਦਿਖਦਾ, ਤਾਂ ਉਹ ਦਰਦ ਜਿਹੜਾ ਨਾਲ ਉਸ ਜਸ਼ਨ ਦੇ ਨਾਲ ਉਸ ਦਰਦ ਨੂੰ ਲੈ ਕੇ ਚੱਲਦੇ ਆ 15 ਅਗਸਤ ਦੀ ਆਜ਼ਾਦੀ ਦੇ ਨਾਲ, ਆਜ਼ਾਦੀ ਦਿਵਸ ਦੇ ਨਾਲ ਨਾਲ।
ਹਾਂ, ਅੱਛਾ, ਟੈਂ
ਔਰ ਬਾਪੂ ਜੀ, ਇੱਕ ਹੋਰ ਇਹਨਾਂ ਦਾ ਬੜਾ ਵਧੀਆ ਪੱਖ ਹੈ ਕਿ ਬਾਪੂ ਜੀ ਜਿਹੜੇ ਹੈ, ਇਹ ਬਜ਼ੁਰਗ ਨੂਰ ਮੁਹੰਮਦ ਜੀ ਇੰਡੀਅਨ ਆਰਮੀ ਦੇ ਵਿੱਚ ਵੀ ਰਹੇ ਹੈ। ਇਹ ਹੁਣ ਗੱਲ ਕਰਨੀ ਹੈ, ਤੁਸੀਂ ਕਿੱਥੇ ਤੱਕ ਪੜ੍ਹੇ ਹੈ ਪਹਿਲਾਂ ਇਹ ਦੱਸੋ ਜੀ।
ਮੈਂ ਮੈਟ੍ਰਿਕ ਹਾਂ ਸੰਨ 56 ਦਾ।
ਸੰਨ 56 ਚ ਕੀਤੀ ਹੈ।
1956।
ਕਿੱਥੋਂ ਕੀਤੀ ਹੈ ਜੀ?
Kainaur, Indira high school Kainaur.
Indira high school Kainaur, ਉਹ ਜਿਹੜਾ ਬਲਦੇਵ ਸਿੰਘ ਦੁੰਮੜੇ ਦਾ ਸਕੂਲ ਹੈ।
ਹਾਂਜੀ, ਬਲਦੇਵ ਸਿੰਘ ਦੁੰਮਣੇ ਦਾ ਬਾਪ, ਬਲਦੇਵ ਸਿੰਘ ਦਾ ਫਾਦਰ ਦਾ ਬਾਪ ਇੰਦਰ ਸਿੰਘ, ਉਹਦੇ ਨਾਂ ਪਰ ਸਕੂਲ ਤਾਂ ਉਸੇ ਨੇ ਆਬਾਦ ਕਰਿਆ ਤਾ।
ਹਾਂ, ਉਹਨਾਂ ਦਾ ਸਕੂਲ ਸੀਗਾ ਉਹ। 10ਵੀਂ ਕੀਤੀ ਤੁਸੀਂ ਉਸ ਟਾਈਮ 'ਚ 56 ਚ?
10, ਹਾਂ, 56 ਵਿੱਚ।
ਇੱਥੋਂ ਫਿਰ ਪੈਦਲ ਜਾਂਦੇ ਸੀ?
ਪੈਦਲ।
ਕਿੰਨੇ ਕੁ ਜਾਂਦੇ ਸੀ ਮੁੰਡੇ?
ਮੁੰਡੇ ਹੋਣੇ ਆ ਸਾਡੇ 20-25 ਪਿੰਡ ਦੇ।
ਅੱਛਾ, ਸਾਰੇ ਪੈਦਲ ਜਾਂਦੇ ਸੀਗੇ?
ਸਭ ਪੈਦਲ ਜਾਂਦੇ ਤੇ ਇੱਕ ਅੱਧੇ ਪਾਸ ਸਾਈਕਲ ਹੁੰਦਾ ਤਾਂ ਸੰਨ 52 ਵਿੱਚ ਦੋ ਪੈਡਲ ਸਾਈਕਲ ਤੇ ਸਾਡੇ ਪਿੰਡ ਮੈਂ ਤਿੰਨ ਪੈਡਲ ਸਾਈਕਲ ਤੇ ਤਿੰਨੇ ਹੈਂਡ ਪੰਪ ਤੇ।
ਅੱਛਾ।
ਹੋਰ ਕੋਈ ਨਾ ਗੱਡੀ ਸੀ, ਨਾ ਮੋਟਰਸਾਈਕਲ ਤਾਂ, ਨਾ ਹਵਾਈ ਜਹਾਜ਼ ਤਾਂ, ਕੁਛ ਨਹੀਂ ਥਾ। ਸਿਰਫ ਤਿੰਨ, ਬਾਕੀ ਖੂਹਾਂ ਤੇ ਪਾਣੀਆਂ ਲਿਆਉਂਦੀਆਂ ਤੀਆਂ ਤੀਵੀਆਂ। ਮੀਂਹ ਜਾਵੇ, ਬਾੜ ਜਾਵੇ, ਗਰਮੀ ਹੋਵੇ, ਸਰਦੀ ਹੋਵੇ। ਕੂਏ ਤੇ ਬੜੇ ਐਂ ਲੱਜਾਂ ਗੈਲ ਖਿੱਚਣੇ ਵਾਲੇ,
ਲੱਜਾਂ ਵਾਲੇ ਖੂਹ ਸੀਗੇ।
ਰੱਸਿਆਂ ਵਾਲੇ।
ਤੇ 56 ਚ ਤੁਸੀਂ ਮੈਟ੍ਰਿਕ ਕੀਤੀ ਤੇ ਆਰਮੀ ਚ ਕਦੋਂ ਭਰਤੀ ਹੋਏ?
ਆਰਮੀ ਵਿੱਚ ਮੈਂ ਸੰਨ 63 ਵਿੱਚ ਹੋਇਆ ਜੀ।
ਸੰਨ 63 ਚ ਹੋਏ।
ਹਾਂਜੀ।
ਤਾਂ ਦੇਸ਼ ਦੀ ਸੇਵਾ ਪੂਰੀ ਕੀਤੀ ਇੰਡੀਅਨ ਆਰਮੀ ਦੀ ਤੁਸੀਂ, ਹੈਂ?
ਇਮਾਨਦਾਰੀ ਗੱਲ।
ਇਮਾਨਦਾਰੀ ਗੱਲ, ਬਿਲਕੁਲ। ਤੇ ਤੁਸੀਂ 65 ਦੀ ਲੜਾਈ ਵੀ ਤੁਹਾਡੀ ਹੋਂਦ ਵਿੱਚ ਹੀ ਹੋਈ ਹੈ?
ਜੰਗਲ। ਹਾਂ।
ਤੇ 71 ਦੀ ਲੜਾਈ ਵੀ।
71 ਦੀ ਲੜਾਈ ਮੈਂ ਅਸੀਂ ਪਰੇ ਚਲੇ ਗਏ ਤੇ ਆਪਣੇ ਆਪਣੇ ਲੜਾਈ ਏਰੀਏ ਵਿੱਚ PW ਕੇ ਪਰ।
ਅੱਛਾ।
ਉੱਡੀ।
ਲਓ ਜੀ, 1965 ਤੇ 1971 ਦੀਆਂ ਲੜਾਈਆਂ, ਇਹ ਨੂਰ ਮੁਹੰਮਦ ਜੀ ਨੇ ਉਹਨਾਂ ਦੇ ਵਿੱਚ ਪੂਰੀ ਪਾਰਟੀਸਪੇਸ਼ਨ ਇਹਨਾਂ ਦੀ ਰਹੀ, ਭਾਗੀਦਾਰੀ ਰਹੀ ਹੈ। 1971 ਦੀ ਲੜਾਈ ਵੇਲੇ ਤਾਂ ਇਹ ਬੰਗਲਾਦੇਸ਼ ਦੇ ਵਿੱਚ ਹੀ ਸੀਗੇ ਔਰ ਬੰਗਲਾਦੇਸ਼ ਉਦੋਂ ਪਾਕਿਸਤਾਨ ਸੀਗਾ ਨਾ ਜੀ?
ਹਾਂ, ਪਾਕਿਸਤਾਨ।
ਤੇ ਉਹ ਬੰਗਲਾਦੇਸ਼ ਪੂਰਬੀ ਪਾਕਿਸਤਾਨ ਬਣ ਗਿਆ ਫਿਰ।
ਪੂਰਬੀ ਪਾਕਿਸਤਾਨ ਬਣਦਾ।
ਉਹ ਉਦੋਂ ਸੀਗਾ ਪੂਰਬੀ ਪਾਕਿਸਤਾਨ, ਫਿਰ ਬੰਗਲਾਦੇਸ਼ ਤੁਹਾਡੀ ਹੋਂਦ ਵਿੱਚ ਬਣ ਗਿਆ। ਤੁਸੀਂ ਰਿਟਾਇਰ ਕਿਹੜੇ ਸੰਨ 'ਚ ਹੋਏ ਆ?
ਸੰਨ 86 ਵਿੱਚ।
ਸੰਨ 86 'ਚ। ਕੀ ਰੈਂਕ ਤੋਂ ਰਿਟਾਇਰ ਹੋਏ ਤੁਸੀਂ?
ਮੈਂ ਟੈਂਪਰੇਰੀ ਨਾਇਬ ਸੂਬੇਦਾਰ, ਆਨਰਰੀ ਨਾਇਬ ਸੂਬੇਦਾਰ।
ਆਨਰਰੀ ਨਾਇਬ ਸੂਬੇਦਾਰ।
ਹਾਂ।
ਤਾਂ ਬੇਬੇ ਤਾਂ ਫਿਰ ਸੂਬੇਦਾਰ ਨਹੀਂ ਬਣ ਗਈ?
ਚਲੋ ਇਹ।
ਹਾਂ, ਅਸੀਂ ਤਾਂ ਦੇਖੋ ਅੱਜ ਦੇਖੋ ਜੀ ਆਪਾਂ ਸੂਬੇਦਾਰਨੀ ਦੇ ਘਰ ਬੈਠੇ ਆ। ਅੱਛਾ ਬਾਪੂ ਜੀ, ਇੱਕ ਗੱਲ ਦੱਸੋ, 47 ਵੇਲੇ ਜਦ ਹੱਲੇ ਹੋਏ ਆ ਇੱਥੇ, ਜਦ ਤੁਸੀਂ ਇਸ ਪਿੰਡ ਦੇ ਵਿੱਚ ਸੀਗੇ ਉਦੋਂ ਕਿਆ ਕੁਛ ਦੇਖਿਆ ਤੁਸੀਂ?
ਹਾਂ ਹਾਂ। ਹਾਂ। ਅਸੀਂ ਸਭ ਆਲੇ ਦੁਆਲੇ ਰੌਲੇ ਰੱਪੇ ਦੇਖੇ ਹਾਂ, ਮਾਰ ਕਟਾਈਆਂ।
ਕਿੱਥੋਂ ਕਿੱਥੋਂ ਮੁਸਲਮਾਨ ਆਪਣੇ ਏਰੀਏ 'ਚ ਕਾਫੀ ਸੀਗਾ?
ਬਹੁਤ।
ਬਹੁਤ ਸੀਗੇ।
ਰੋਪੜ ਬਹੁਤ ਏਰੀਆ ਤਾ, ਸਰਾਣਾ ਤਾ, ਬਾਗਾਂ ਵਾਲਾ, ਮੋਰਿੰਡਾ ਤਾ।
ਅੱਛਾ।
ਹੋਰ ਆਲੇ ਦੁਆਲੇ ਛੋਟੇ ਪਿੰਡਾਂ ਵਿੱਚ ਬਹੁਤ ਤੇ ਦੋ ਦੋ ਚਾਰ ਚਾਰ ਮਾਰੇ।
ਬਹੁਤ। ਕਿੱਥੇ ਇਕੱਠੇ ਹੋਏ ਸਾਰੇ?
ਸਾਰੇ ਕੁਰਾਲੀ ਇਕੱਠੇ ਹੁੰਦੇ ਤੇ ਜਾਂ ਕੋਈ ਬਾਗਾਂ ਵਾਲੇ ਮੋਰਿੰਡੇ ਇਕੱਠੇ ਹੁੰਦੇ ਤੇ ਗੱਡੀਆਂ 'ਮਾ ਲੋਡ ਹੋ ਕੇ ਚਲੇ ਜਾਂਦੇ ਤੇ ਕਿਤੇ ਮੋਰਚੇ ਅੜੇ ਵੀ ਰਹੇ ਆ ਦੋ ਦੋ ਚਾਰ ਚਾਰ ਦਿਨ ਲੜਾਈ।
ਅੱਛਾ। ਹੂੰ। ਕਿੱਥੇ ਅੜੇ ਰਹੇ ਮੋਰਚੇ?
ਸਰਾਣੇ ਬਹੁਤ 10 ਦਿਨ।
ਸਰਾਣਾ।
ਹਾਂ।
ਇਹ ਕਿੱਥੇ ਪਿੰਡ ਆ ਸਰਾਣਾ?
ਇਹ ਬਾਗਾਂ ਵਾਲੇ ਦੇ ਲਾਗ ਹੈ।
ਬਾਗਾਂ ਵਾਲੇ ਦੇ ਨਾਲ ਜੀ।
ਹਾਂ।
ਅੱਛਾ।
ਮੋਰਿੰਡੇ ਵੀ ਕਈ ਦਿਨ ਨਾ, ਆਪਣਾ ਰੋਪੜ ਵੀ ਬਹੁਤ ਦਿਨ ਆਪਸ ਵਿੱਚ ਗੋਲੀ ਚੱਲੀ ਹੈ।
ਅੱਛਾ ਅੱਛਾ, ਇੱਥੇ ਜਿਹੜਾ ਤੁਹਾਡੇ ਭਰਾ ਦਾ ਕਤਲ ਹੋਇਆ 47 ਵੇਲੇ, ਉਦੋਂ ਕਿੱਥੋਂ ਕਿਹੜੇ ਲੋਕਾਂ ਨੇ, ਕਿਸ ਤਰ੍ਹਾਂ ਹੋਇਆ ਇਹ?
ਹਾਂ। ਉਹ ਤਾਂ ਸਿੱਧਾ ਜਿਹਾ ਤਾ, ਉਹਨੇ ਫਿਰ ਤੂੰ ਤੂੰ ਮੈਂ ਮੈਂ ਕਰਕੇ ਆਪਣੇ ਮਸਲੇ ਜੇ ਗਏ ਹਾਣ ਦਿਆਂ ਗਏ।
ਅੱਛਾ।
ਕਹਿੰਦਾ ਮੈਂ ਕੈਂਪ ਮਾ ਜਾਣਾ, ਕੈਂਪ ਮਾ ਬਸ।
ਪਾਕਿਸਤਾਨ ਉਹ ਉੱਥੇ ਕਰਾਲੀ ਕੈਂਪ 'ਚ ਜਾਣਾ ਹੋਣਾ।
ਕਰਾਲੀ ਕੈਂਪ ਵਿੱਚ।
ਤੇ ਨਦੀ 'ਚ ਮਾਰਿਆ ਇੱਥੇ ਉਹਨਾਂ ਨੂੰ?
ਹਾਂ। ਇਹ
ਕਿਹੜੀ ਨਦੀ 'ਚ?
ਹੁਣ ਕਿਆ ਪਤਾ।
ਲਾਗਦੇ ਪਿੰਡਾਂ ਨੇ ਸੋਤਲ ਲਾਗ।
ਸੋਤਲ ਲਾਗ ਨਦੀ 'ਚ ਮਾਰਿਆ। ਅੱਛਾ, ਤੁਹਾਨੂੰ ਕਿਸੇ ਨੇ ਫਿਰ ਸੁਨੇਹਾ ਦਿੱਤਾ? ਤੁਹਾਨੂੰ ਕਿੱਦਾਂ ਪਤਾ ਲੱਗਿਆ?
ਆਉਂਦੇ ਜਾਂਦੇ ਜਾਣ ਪਛਾਣ ਤੇ ਸਾਰੇ ਹੀ ਦੱਸ ਦਿੰਦੇ ਤੇ ਬਜ਼ੁਰਗਾਂ ਨੂੰ।
ਨਾਂ ਕਿਆ ਸੀ ਉਹਨਾਂ?
ਰੋਸ਼ਨ।
ਰੋਸ਼ਨ ਨੂੰ ਮਾਰਿਆ ਉੱਥੇ ਉਹਨਾਂ ਨੇ।
ਹੂੰ।
ਰੋਸ਼ਨ ਦੇ ਬਾਕੀ ਜਿਹੜੇ ਭਰਾ ਚਲੇ ਗਏ ਪਾਕਿਸਤਾਨ।
ਹਾਂ, ਬਾਕੀ।
ਦੁਬਾਰਾ ਦੱਸੋ ਉਹਨਾਂ ਦੇ ਨਾਂ ਜਿਹੜੇ ਗਏ ਪਾਕਿਸਤਾਨ।
ਇੱਕ ਦਾ ਨਾਂ ਤੇਲੂ ਦਾ, ਬੜੇ ਦਾ ਨਾਂ, ਉਸੇ ਛੋਟੇ ਦਾ ਮੁਨਸੀ, ਤੀਏ ਦਾ ਨਾਂ ਸਾਦੀ।
ਹੂੰ ਹੂੰ। ਅੱਛਾ, ਉਹ ਪਾਕਿਸਤਾਨ ਚਲੇ ਗਏ। ਕਦੀ ਰਾਬਤਾ ਹੋਇਆ ਉਹਨਾਂ ਦੇ ਨਾਲ?
ਰੋਸ਼ਨ ਤੇਲੂ ਤਾਂ ਆ ਲਿਆ ਦੋ ਤਿੰਨ ਦਫਾ ਉਰੇ ਮਿਲਣ, ਜਿੱਕਣ ਜਿੱਕਣੀ ਜਾਈ
ਅੱਛਾ ਅੱਛਾ, ਬੇਬੇ ਜਾਈ ਪਾਕਿਸਤਾਨ?
ਕਈ ਵਾਰ। ਹਾਂ, ਦੋ ਵਾਰ ਜਾਈ ਵੀ।
ਬੇਬੇ ਕਿੱਥੇ ਸੋਝੀ ਹੈ ਕੋਈ ਪਾਕਿਸਤਾਨ ਜਦ ਗਏ ਤੁਸੀਂ?
ਸੋਝੀ ਜਾਂ ਤਾਂ ਸੋਝੀ ਥੀ।
ਸੌਜੀ ਨਿਆਣਿਆਂ ਵਾਲੀ ਸੀ।
ਹਾਂ ਨਾ, ਯਾਦ ਹੈ ਮੈਂ ਤੁਹਾਨੂੰ।
ਇਹ ਹੁਣ ਤਾਂ ਯਾਦ ਨਹੀਂ ਕੋਈ ਵੀ।
ਇਹ ਕਹਿੰਦੇ ਮੈਂ ਭੁੱਲ ਜਾਂਦੀ ਹਾਂ।
ਨਾ, ਹੁਣ ਨਹੀਂ ਯਾਦ ਹੈਗਾ।
ਆਓ ਫਿਰ ਕਿੱਥੇ ਯਾਦ ਦੱਸ ਕਿੱਥੇ ਰਹਿੰਦੀ।
ਅੱਛਾ ਅੱਛਾ, ਜਾਏ ਇਹ ਭੈਣਾਂ
ਹੁਣ ਤਾਂ ਮੈਂ
ਹਾਂ, ਦੋ ਵਾਰ।
ਮਿਲੀਆਂ ਉੱਥੇ ਤੁਹਾਨੂੰ?
ਜਾਤਾਂ ਭੈਣਾਂ ਥੀਆਂ।
ਹਾਂ, ਮਿਲੀ।
ਤਿੰਨੇ ਹੀ ਮਿਲ ਸੀਗੀਆਂ?
ਹੂੰ।
ਹਾਂ, ਤਿੰਨੇ ਥੀ।
ਅੱਛਾ, ਤਿੰਨੇ ਭੈਣਾਂ ਮਿਲੀਆਂ, ਬੱਚੇ ਬੁੱਚੇ ਪਰਿਵਾਰ ਸਾਰਾ ਮਿਲਿਆ?
ਬੱਚੇ ਵੀ ਥੇ, ਮੁੰਡੇ ਵੀ ਥੇ, ਭਣੋਈਏ ਵੀ ਥੇ।
ਅੱਛਾ ਅੱਛਾ।
ਹੁਣ ਨਹੀਂ, ਹੁਣ ਤਾਂ ਛੋਟੇ ਛੋਟੇ ਬੱਚੇ ਹੈ।
ਕਿ ਕਿੰਨੇ ਦਿਨ ਰਹਿ ਗਏ ਇੱਥੇ?
ਦੋ ਦੋ ਮਹੀਨੇ ਲਈ ਲਾਈ, ਦੂਈ ਗੱਲ ਬਈ ਇੱਕ ਮਹੀਨਾ ਲਾਇਆ ਤਾਂ ਪਹਿਲਾਂ 2 ਮਹੀਨੇ ਲਾਏ ਸੀ।
ਇਹ ਮੇਰੇ ਖਿਆਲ 80 ਤੋਂ ਪਹਿਲਾਂ ਗਏ ਹੋਣੇ।
ਨਾ, ਇੱਕ ਵਾਰ 82 ਵਿੱਚ, ਇੱਕ ਵਾਰ 88।
ਹਾਂ। ਅੱਛਾ
ਸੰਨ 88 1900।
ਅੱਛਾ
ਇੱਕ ਛੋਟਾ ਕਾਕਾ ਤਾਂ ਮੇਰਾ, ਉਹ ਗੈਲ ਗਿਆ ਦੋ ਵਾਰ। ਪਹਿਲੀ ਵਾਰ ਉਹ 7 ਸਾਲ ਦਾ ਤਾ, 8 ਦਾ।
ਅੱਛਾ। ਹੂੰ।
ਦੂਈ ਵਾਰ 9, 10, 12 ਸਾਲ ਦਾ ਤਾ, 13 ਦਾ।
ਤੇਲੂ ਜਦ ਇੱਥੇ ਆਇਆ, ਤੁਹਾਨੂੰ ਮਿਲਿਆ?
ਹਾਂ।
ਬਹੁਤ ਭਾਵੁਕ ਹੋਇਆ ਹੋਣਾ ਸੀਨ ਤਾਂ।
ਬਸ।
ਹਾਂ। ਦੇਖੋ ਜੀ, 47 ਦਾ ਦਰਦ, 47 ਦੀ ਕਹਾਣੀ। ਰੋਪੜ ਜ਼ਿਲ੍ਹੇ ਦੇ ਜਿਹੜੇ ਹੈ ਇਹ ਵਿੱਚ ਮੁਸਲਮਾਨਾਂ ਦੀ ਬਹੁਤ ਵੱਡੀ ਗਿਣਤੀ ਜਿਹੜੀ ਹੈ, ਮੁਸਲਮਾਨ ਰਹਿੰਦੇ ਸੀਗੇ ਤੇ ਕੁਰਾਲੀ ਲੱਗਿਆ ਸੀ ਕੈਂਪ। ਸੁਣੀ ਕੋਈ ਕੁਰਾਲੀ ਦੇ ਕੈਂਪ ਬਾਰੇ ਗੱਲ? ਕੋਈ ਕਹਿੰਦੇ ਆ ਵੀ ਭਾਰੀ ਕੈਂਪ ਸੀਗਾ। ਹੈ ਜੀ?
ਹਾਂ, ਬਹੁਤ ਸੁਣਿਆ ਕਿ ਉੱਥੇ ਤਾਂ ਬਾਗ ਤਾਂ ਕਹਿੰਦੇ ਜਿੱਥੇ ਕੈਂਪ ਵਿੱਚ।
ਅੱਛਾ।
ਲੋਕਾਂ ਨੇ ਪੱਤੇ ਵੀ ਨਹੀਂ ਛੱਡੇ ਅੰਬਾਂ ਦੇ।
ਓਹੋ।
ਇੱਕ ਇੱਕ ਥਾਂ ਚਾਰ ਚਾਰ ਪੰਜ ਪੰਜ ਬੰਦੇ ਤੇ ਕਹਿੰਦੇ ਦਫਨਾਏ ਵੇ।
ਦਫਨਾਏ ਹੋਏ।
ਬਹੁਤ, ਹਾਂ।
ਇਹ ਗੱਲਾਂ ਕਰੇ ਕਰਦੀ ਸੀ ਮੇਰੀ ਮਾਂ।
ਬਹੁਤ ਕੱਟ ਵੱਟ ਹੋਈ ਉੱਥੇ।
ਇੱਕ ਇੱਕ ਥਾਂ ਚਾਰ ਚਾਰ ਬੰਦੇ ਦਫਨਾਏ ਹੋਏ ਸੀਗੇ।
ਦੱਬੇ ਦੱਬੇ।
ਕੋਈ ਬਿਮਾਰੀ ਫੈਲ ਗਈ ਸੀ ਗਿਆ ਹੋਇਆ?
ਨਾ ਨਾ, ਆਈ ਕੱਟ ਵੱਢ।
2-3, 2-3-4 ਮਹੀਨੇ ਬਾਅਦ ਆਈ ਐ ਮੈਨੂੰ ਲੱਗਦੀ, ਕਹਿੰਦੇ ਉੱਥੇ ਤੇ। ਉਹ ਵੀ ਚੋਰੀ ਚਪੋਰੀ ਆਉਂਦੇ ਹੁੰਦੇ ਤੇ।
ਕੌਣ? ਕੌਣ?
ਅੱਛਾ।
ਇਹ ਵੀ ਰਿਹਾ ਹੀ ਉਹ ਕੈਂਪ ਵਿੱਚ।
ਬੀਬੀ, ਤੁਸੀਂ ਵੀ ਕੈਂਪ 'ਚ ਰਹੇ ਆ?
ਸਾਨੂੰ ਪਤਾ ਨਹੀਂ ਤਾਂ ਮਾਂ ਦੇ ਗੈਲੇ ਰਹਿਣਾ ਤਾਂ ਫਿਰ ਅਸੀਂ ਤਾਂ।
ਯਾਦ ਹੈ ਕੋਈ ਕੈਂਪ ਦਾ ਤੁਹਾਨੂੰ?
ਜਦ ਸੋਝਿਓ ਨਹੀਂ ਸਾਨੂੰ।
ਨਾ, ਥੋੜੀ 5-4 ਸਾਲ।
ਥੋੜੀ ਬਹੁਤੀ ਵੀ ਨਹੀਂ ਯਾਦ ਤੁਹਾਨੂੰ?
ਨਾ ਨਾ ਨਾ, ਛੋਟੀਆਂ ਦੀ ਅਸੀਂ ਤਾਂ। ਜਿਹੜੀ ਮੇਤੇ ਬੜੀ ਸੀ ਉਹਨੂੰ ਤਾਂ ਸੋਝੀ ਤੀ।
ਅੱਛਾ।
ਜਿਹੜੀ ਮੇਤੇ ਛੋਟੀ ਸੀ ਉਹਨੂੰ ਵੀ ਨਹੀਂ ਸੀ ਸੋਝੀ, ਮੈਨੂੰ ਵੀ ਨਹੀਂ।
ਉਹ ਸੋਝੀ ਨਹੀਂ ਸੀ, ਜਣੀ ਛੋਟੀ ਸੀ, ਤਕੜੀ ਸੀ, ਕਮਜ਼ੋਰ ਸੀ।
ਅੱਛਾ।
ਇੱਕ ਛੋਟਾ ਸਾਲਾ ਮੇਰਾ ਕੈਂਪ ਵਿੱਚ ਪੈਦਾ ਹੋਇਆ ਥਾ। ਸੰਨ 47 ਦਾ ਜਨਮ ਉਹਦੀ ਦਾ।
ਅੱਛਾ, ਉਹ ਕੈਂਪ 'ਚ ਹੀ, ਕੁਰਾਲੀ ਕੈਂਪ 'ਚ?
ਹਾਂ, ਕੁਰਾਲੀ ਕੈਂਪ।
ਹਾਂ।
ਉਹ ਵੀ ਫਿਰ ਵਾਪਸ ਆ ਗਏ ਇੱਥੇ?
ਹਾਂ ਜੀ, ਆ ਗਿਆ ਤਾ ਟੱਬਰ।
ਇਹ ਕਿੱਦਾਂ ਹੋਇਆ, ਕੁਰਾਲੀ ਦਾ ਕੈਂਪ ਛੱਡ ਕੇ ਤੁਸੀਂ ਵਾਪਸ ਆ ਗਏ, ਕਿਸ ਤਰ੍ਹਾਂ?
ਇਹ ਨਿਕਲ ਆਏ ਤੇ ਚੋਰੀ ਤੇ।
ਫਿਰ ਉਹ ਆਪਣਾ ਉੱਥੇ ਤੇ ਪਿੰਡ ਦੇ ਜੇ ਕੋਈ ਜਾਂਦਾ ਆਉਂਦਾ ਤਾਂ ਉਹਨਾਂ ਨਾਲ ਮੇਲ ਮਿਲਾਪ ਕਰਕੇ ਵੀ ਫਿਰ ਵੀ ਆ ਜਾਓ ਤੁਸੀਂ।
ਵਾਪਸ ਆ ਗਏ। ਅੱਛਾ।
ਪਿੰਡ ਵਾਲੇ ਕਹਿ ਦਿੰਦੇ ਵੀ ਆ ਜਾਓ, ਜਾਣੀ ਫਿਰ ਚਲੇ ਜਾਂਦੇ ਤੇ।
ਜਣੀ ਉਹਨਾਂ ਨੇ ਮਦਦ ਕਰੀ ਫਿਰ, ਜੇਕਰ ਸਾਨੂੰ ਨਹੀਂ ਜਾਣ ਦਿੱਤਾ ਪਿੰਡ ਵਾਲਿਆਂ ਨੇ।
ਇੱਥੇ ਦੁਲਚੀ ਮਾਜਰੇ ਤੁਹਾਨੂੰ ਜਾਣ ਨਹੀਂ ਦਿੱਤਾ ਇਹਨਾਂ ਨੇ?
ਇੱਕ ਦਿਨ ਗਏ ਤੇ 10 ਵਜੇ ਸਵੇਰੀਓਂ, ਸੰਝ ਨੂੰ 4 ਕੁ ਵਜੇ ਆ ਗਏ ਤੇ ਉੱਥੇ ਬੰਨੇ ਪਰ ਗੋਸਣਾ ਦੋ ਪਿੰਡਾਂ ਦੇ ਜ਼ਿਮੀਂਦਾਰ, ਜੈਲਦਾਰ ਵੱਜਦਾ ਤਾ, ਇੱਕ ਸਰਪੰਚ ਦਾ, ਉਹਨਾਂ ਨੇ ਕੱਟ ਵੱਟ ਕਰਕੇ ਫਿਰ ਵਾਪਸ ਲੈ ਆਏ ਤੇ।
ਤੁਹਾਨੂੰ ਸੋਝੀ ਹੀ, ਤੁਹਾਨੂੰ ਤਾਂ ਯਾਦ ਹੋਏਗਾ ਸਾਰਾ। ਜੇ ਤੁਸੀਂ ਇੱਥੋਂ ਉੱਠੇ, ਉੱਠ ਕੇ ਗਏ ਹੈ ਤੇ ਪਿੰਡ ਵਾਲੇ ਤੁਹਾਨੂੰ ਵਾਪਸ ਲੈਣ ਆ ਗਏ ਰਸਤੇ 'ਚ ਹੀ?
ਯਾਦ ਹਾਂ, ਹਾਂ, ਉੱਥੇ ਰਹੇ ਅਸੀਂ ਦੁਪਹਿਰਾ ਇੱਕ।
ਕੁਰਾਲੀ ਕੈਂਪ 'ਚ ਤੁਸੀਂ ਵੀ ਨਹੀਂ ਰਹੇ?
ਨਾ ਨਾ, ਕੈਂਪ ਵਿੱਚ ਨਹੀਂ, ਉਰੇ ਆ 1 ਕਿਲੋਮੀਟਰ ਦੂਰ ਇੱਕ ਵਿੱਚ।
ਇੱਕ 'ਚ ਰਹੇ ਤੁਸੀਂ?
ਹਾਂ।
ਕਿੰਨੇ ਜਣੇ?
ਅਸੀਂ ਜਿਹੜਾ ਪਰਿਵਾਰ ਦਾ ਸਾਡੇ ਪਿਤਾ ਦਾ, ਬਾਕੀ ਇਹਨਾਂ ਦਾ ਜਨਮ ਤਾਂ ਸੰਨ 47 ਦੇ ਬਾਅਦ ਦਾ, ਛੋਟੇ ਬਰਾਦਰਾਂ ਦਾ।
ਹਾਂ। ਠੀਕ ਹੈ।
ਜਿਹੜੀ ਮੇਰੇ ਬੜਾ।
ਸਾਰੇ ਇੱਕ 'ਚ ਰਹੇ ਤੁਸੀਂ?
ਹਾਂ, ਦੁਪਹਿਰੇ ਥਾਈਂ, ਸੰਨ ਥਾਈਂ।
ਕਿੰਨੀ ਦੇਰ ਤੱਕ ਰਹੇ?
ਬਸ 10 ਕੁ ਵਜੇ ਗਏ ਤੇ 4 ਕੁ ਵਜੇ ਪਿੰਡ ਵਾਲੇ ਫਿਰ ਲੈ ਆਏ।
ਕੌਣ ਲੈਣ ਆਏ ਪਿੰਡ ਵਾਲੇ ਤੁਹਾਨੂੰ?
ਜ਼ਿੰਮੇਵਾਰ ਆਦਮੀ, ਨੰਬਰਦਾਰ, ਨੰਬਰਦਾਰ, ਸਰਪੰਚ, ਲਾਗਦੇ ਪਿੰਡਾਂ ਦਾ ਜੈਲਦਾਰ ਸੀ ਇੱਕ, ਆਹ ਗੋਸਲਾਂ ਦੇ ਪਿੰਡ ਦਾ ਇੱਕ ਸਫੈਦ ਪੋਸ਼ ਦਾ।
ਨਾਂ ਯਾਦ ਹੈ ਕਿਸੇ ਦਾ? ਇਹ ਲੈਣ ਆ ਗਏ ਵਾਪਸ ਤੁਹਾਨੂੰ?
ਹਾਂ, ਉੱਥੇ ਤੇ ਛੱਡ ਗਏ ਉਰੇ।
ਬੜੀ ਵੱਡੀ ਗੱਲ ਹੈ। ਕੀ ਕਹਿੰਦੇ ਵੀ ਜਾਣ ਨਹੀਂ ਦੇਣਾ ਤੁਹਾਨੂੰ?
ਹਾਂ,
ਕਮਾਲ ਹੈ, ਇਸ ਤਰ੍ਹਾਂ ਦੇ ਵੀ ਬੰਦੇ ਹੋਏ ਆ, ਇਹਦਾ ਮਤਲਬ ਹੈ।
ਹਾਂਜੀ ਹਾਂ, ਬਹੁਤ ਰਾਖੀ ਕਰੀ ਉਹਨਾਂ ਨੇ।
ਮਾਰਨ ਵਾਲੇ ਵੀ ਹੈ, ਬਚਾਉਣ ਵਾਲੇ ਵੀ ਹੈ, ਰਾਖੀ ਕਰਨ ਵਾਲੇ ਵੀ ਹੈ। ਇਹ ਤੁਹਾਨੂੰ ਇੱਥੋਂ ਵਾਪਸ ਲੈਣ ਆਏ ਵੀ ਕੁਰਾਲੀ ਦੇ ਕੈਂਪ 'ਚ ਜਾਣ ਨਹੀਂ ਦੇਣਾ, ਉਹ ਦੁਲਚੀ ਮਾਜਰੇ ਦੇ ਹੀ ਸੀਗੇ?
ਗੋਸਲਾਂ ਦੇ ਵੀ ਥੇ, ਆਪਣੇ ਬਰਾਮਪੁਰ ਦੇ ਵੀ ਥੇ, ਆਪਣੇ ਪਿੰਡ ਦੇ ਵੀ ਥੇ, ਹੋਰ ਵੀ ਹੋਣੇ ਆ ਜਿਹੜੀਆਂ ਇੰਨਾ ਗਿਆਨ ਨਹੀਂ ਹੈ।
ਸਿਰਫ ਤੁਹਾਨੂੰ ਹੀ ਵਾਪਸ ਲੈਣਾ ਹੈ ਕਿ ਹੋਰ ਮੁਸਲਮਾਨਾਂ ਨੂੰ ਵੀ ਲੈਣਾ ਹੈ?
ਨਾ, ਅਸੀਂ ਉਹ ਤੇ ਉੱਥੇ ਸਿਰਫ ਆਪਣੇ ਇੱਕੋ ਪਿਤਾ ਦਾ ਟੱਬਰ।
ਪੂਰਾ ਮੋਹ ਸੀ ਇਹਦਾ ਮਤਲਬ ਉਹਨਾਂ ਨੂੰ ਤੁਹਾਡੇ ਨਾਲ।
ਹਾਂ ਹਾਂ।
ਤਾਂ ਫਿਰ ਤੁਸੀਂ ਜਿਹੜੇ ਨਾਲ ਦੇ ਤੁਹਾਡੇ ਉੱਥੇ ਚਲ ਗਏ, ਉਹਨਾਂ ਚੋਂ ਕੋਈ ਵਾਪਸ ਆਇਆ ਕੁਰਾਲੀ ਦੇ ਕੈਂਪ ਦੇ ਵਿੱਚੋਂ ਤੁਹਾਡੇ ਵਾਲੇ ਪਾਸਿਓਂ?
ਸਾਡਾ ਕੋਈ ਕੈਂਪ ਮਾ ਨਹੀਂ ਗਿਆ।
ਤੁਹਾਡਾ ਕੋਈ ਸੱਜਣ ਮਿੱਤਰ ਕੋਈ?
ਨਾ, ਸੱਜਣ ਮਿੱਤਰ ਕੋਈ ਇੰਨਾ ਉਹੀ ਨਹੀਂ ਥਾ ਜਦ ਪਰਿਵਾਰ ਦਾ ਪਰਿਵਾਰ ਛੋਟਾ ਥਾ।
ਲਓ ਜੀ, ਇਹ ਹੈ ਜੀ ਗਵਾਹ 1947 ਦੇ। ਦੇਖੋ, ਇਹ ਬਜ਼ੁਰਗਾਂ ਨੂੰ ਅਸੀਂ ਰਿਕਾਰਡ ਇਸ ਕਰਕੇ ਕਰਦੇ ਹਾਂ ਕਿ ਜੋ ਕੁਝ ਪੁਰਾਣੇ ਸਮੇਂ ਦੇ ਵਿੱਚ ਹੋਇਆ, ਅਸੀਂ ਉਸ ਤੋਂ ਸੇਧ ਲੈ ਕੇ ਆਪਣਾ ਜਿਹੜਾ ਹੈ ਅੱਗਾ ਸਵਾਰ ਸਕੀਏ। ਦੁਨੀਆ ਭਰ ਦੇ ਪੰਜਾਬੀਓ, ਜੇ ਹੁਣ ਵੀ ਅਸੀਂ ਜਿਹੜਾ ਹੈ ਨਾ ਪਛਤਾਏ ਪੁਰਾਣੀਆਂ ਆਪਣੀਆਂ ਜੋ ਅਸੀਂ ਗਲਤੀਆਂ ਕੀਤੀਆਂ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਸਾਨੂੰ ਇਸ ਤਰ੍ਹਾਂ ਦਾ ਕੁਝ ਭੁਗਤਣਾ ਪੈ ਸਕਦਾ ਹੈ। ਤਾਂ ਇਹ ਬਹੁਤ ਜ਼ਰੂਰੀ ਹੈ ਕਿ ਦੋਨਾਂ ਪੰਜਾਬਾਂ ਦੇ ਵਿੱਚ ਜਿੱਥੇ ਵੀ, ਜਾਂ ਤੀਸਰਾ ਪੰਜਾਬ ਹੈ ਵਿਦੇਸ਼ਾਂ 'ਚ ਵਸੇ ਹੋਏ ਪੰਜਾਬੀ, ਜਿੱਥੇ ਵੀ ਅਸੀਂ ਵਸੇ ਹੋਏ ਹਾਂ, ਤਾਂ ਪੰਜਾਬੀਅਤ ਦੇ ਨਾਂ ਦੇ ਉੱਤੇ ਜਿਹੜਾ ਹੈ ਆਪਸੀ ਭਾਈਚਾਰਾ ਬਣਾ ਕੇ ਰੱਖੀਏ। ਮਜ਼ਹਬ ਸਾਡਾ ਕੋਈ ਵੀ ਹੋਵੇ, ਹੈ ਤਾਂ ਅਸੀਂ ਪੰਜਾਬੀ ਹੈ। ਔਰ ਇਹ ਸਾਡੇ ਸਾਹਮਣੇ ਦੋਨੋਂ ਗਵਾਹ, ਨੂਰ ਮੁਹੰਮਦ ਜੀ ਦੇਖੋ ਇੰਡੀਅਨ ਆਰਮੀ ਚੋਂ ਰਿਟਾਇਰ ਹੋਏ ਹੈ ਔਰ ਬੇਬੇ ਨਾਲ ਬੈਠੇ ਹੈ ਰੇਸ਼ਮੀ ਜੀ, ਔਰ ਇਹ 47 ਦੇ ਸਮੇਂ ਕੁਰਾਲੀ ਦੇ ਕੈਂਪ ਦੇ ਵਿੱਚ ਰਹੇ ਹੈ। ਔਰ ਬੇਸ਼ੱਕ ਇਹਨਾਂ ਨੂੰ ਉਹ ਘਟਨਾਵਾਂ ਇੰਨੀਆਂ ਚੰਗੀ ਤਰ੍ਹਾਂ ਯਾਦ ਨਹੀਂ ਹੈ, ਪਰ ਇਹ ਦੱਸਦੇ ਹੈ ਕਿ 47 ਵੇਲੇ ਕੁਰਾਲੀ ਦਾ ਕੈਂਪ ਜਿਹੜਾ ਹੈ ਬੜਾ ਘਾਤਕ ਸੀਗਾ ਔਰ ਉਸ ਕੈਂਪ ਦੇ ਵਿੱਚ ਇੱਕ ਇੱਕ ਕਬਰ ਦੇ ਵਿੱਚ ਚਾਰ ਚਾਰ ਜਾਣੇ ਵੀ ਦਫਨਾਏ ਗਏ ਹੈ। ਪਹਿਲੀ ਵਾਰ ਹੋਇਆ ਜਦੋਂ ਦੇ ਅਸੀਂ ਵਲੌਗਿੰਗ ਕਰ ਰਹੇ ਹਾਂ ਕਿ ਸਾਨੂੰ ਕੁਰਾਲੀ ਦੇ ਕੈਂਪ ਦਾ ਕੋਈ ਗਵਾਹ ਮਿਲਿਆ ਹੋਵੇ। ਤਾਂ ਬੇਬੇ ਰੇਸ਼ਮੀ, ਨੂਰ ਮੁਹੰਮਦ ਜੀ ਦੇ ਪਤਨੀ, ਇਹ ਕੁਰਾਲੀ ਦੇ ਕੈਂਪ ਦੇ ਚਸ਼ਮਦੀਦ ਗਵਾਹ ਹੈ ਜੀ। ਇਹ ਅੱਜ ਦੀ ਸਟੋਰੀ ਤੁਹਾਨੂੰ ਕਿੱਦਾਂ ਦੀ ਲੱਗੀ, ਗੱਲਾਂ ਬਾਤਾਂ ਕਿੱਦਾਂ ਦੀਆਂ ਲੱਗੀਆਂ, ਜਿਹੜੀ ਕੋਈ ਗੱਲਬਾਤ ਰਹਿ ਗਈ ਤੁਸੀਂ ਕਰਿਓ ਕਮੈਂਟ, ਅਸੀਂ ਫੇਰ ਸਬੱਬ ਬਣਿਆ ਤਾਂ ਦੂਸਰੇ ਵੀਡੀਓ ਦੇ ਵਿੱਚ ਜਿਹੜਾ ਹੈ ਉਹ ਗੱਲਾਂ ਬਾਤਾਂ ਕਰਾਂਗੇ। ਬਾਪੂ ਜੀ, ਹੁਣ ਪਿੰਡ 'ਚ ਸਭ ਠੀਕ ਠਾਕ ਹੈ?
ਠੀਕ ਹੈ ਜੀ।
ਪਿੰਡ ਦੇ ਲੋਕ ਪੂਰਾ ਪਿਆਰ ਕਰਦੇ ਆ?
ਹਾਂ, ਕਰਦੇ ਆ ਜੀ।
ਮੁਸਲਮਾਨ ਭਾਈਚਾਰਾ ਹੋਰ ਵੀ ਰਹਿੰਦਾ ਇੱਥੇ ਕੋਈ?
ਨਹੀਂ ਨਹੀਂ, ਸਾਡੇ ਇੱਕੋ ਮੇਰੇ ਫਾਦਰ ਦੇ ਪਰਿਵਾਰ ਆ ਬਸ।
ਇੱਕੋ ਪਰਿਵਾਰ ਰਹਿੰਦਾ ਹੈ।
ਫਾਦਰ ਦੇ ਬੱਚੇ ਆ।
ਤੁਹਾਨੂੰ ਸਲੂਟ ਹੈ ਜੀ, ਤੁਸੀਂ ਦੇਸ਼ ਦੀ ਸੇਵਾ ਵੀ ਕੀਤੀ ਹੈ, ਇੰਡੀਅਨ ਆਰਮੀ 'ਚ ਵੀ ਰਹੇ ਹੈ ਔਰ ਜਿਹੜਾ ਹੈ ਵਧੀਆ ਬਖੂਬੀ ਜ਼ਿੰਦਗੀ ਜੀ ਰਹੇ ਹੈ ਔਰ ਪੂਰਾ ਪਰਿਵਾਰ ਤੁਹਾਡਾ ਹਰਿਆ ਭਰਿਆ। ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ, ਬਹੁਤ ਵਧੀਆ ਲੱਗਿਆ।